ਕਿ ਸ਼੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਰਾਹੀਂ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਜਾਣ ਵਾਲੀ ਸੰਗਤ ਦੇ ਲਈ, ਖਾਸ ਕਰ NRI ਸੰਗਤ ਦੇ ਲਈ ਇੱਕ ਚੰਗਾ ਸੁਨੇਹਾ ਆਇਆ ਕਿ ਪਾਕਿਸਤਾਨ ਸਰਕਾਰ ਵੱਲੋਂ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੀਦਾਰ ਕਰਨ ਦੇ ਸੰਬੰਧ 'ਚ ਬਣਾਈ ਗਈ ਕਮੇਟੀ ਵੱਲੋਂ ਇਹ ਫੈਸਲਾ ਕੀਤਾ ਗਿਆ ਪਾਕਿਸਤਾਨ ਦੀ ਸਰਕਾਰ ਦੇ ਰਾਹੀਂ ਕਿ ਭਾਈ ਜਿਹੜੀ 5 ਡਾਲਰ ਫੀਸ ਹੈ, ਉਹ ਹਟਾ ਲਈ ਗਈ ਹੈ ਔਰ ਬੰਦ ਕਰ ਦਿੱਤੀ ਗਈ ਹੈ। ਇਹ 5 ਡਾਲਰ NRI ਭਰਾਵਾਂ ਲਈ ਜਿਨ੍ਹਾਂ ਕੋਲ ਭਾਰਤ ਤੋਂ ਬਿਨਾਂ ਹੋਰਨਾਂ ਮੁਲਕਾਂ ਦਾ ਪਾਸਪੋਰਟ ਹੈ, ਉਹ ਸਿੱਖ ਸ਼ਰਧਾਲੂ ਜਾਂ ਨਾਨਕ ਨਾਮ ਲੇਵਾ ਸੰਗਤ ਜਿਹੜੀ ਕਰਤਾਰਪੁਰ ਸਾਹਿਬ ਦਰਸ਼ਨਾਂ ਲਈ ਆਉਂਦੀ ਹੈ, ਉਹਨਾਂ ਤੋਂ ਜਿਹੜੇ 5 ਡਾਲਰ ਵਸੂਲੇ ਜਾਂਦੇ ਸੀ, ਉਹ ਹੁਣ ਨਹੀਂ ਵਸੂਲੇ ਜਾਣਗੇ। 5 ਡਾਲਰ ਜਾਂ 1500 ਪਾਕਿਸਤਾਨੀ ਰੁਪਈਆ ਉਹ ਬੰਦ ਕਰਤਾ ਪਾਕਿਸਤਾਨ ਸਰਕਾਰ ਨੇ, ਚੰਗੀ ਪਹਿਲ ਕਦਮੀ ਹੈ। ਪਰ ਭਾਰਤ ਤੋਂ ਜਿਹੜੇ ਸ਼ਰਧਾਲੂ ਕਰਤਾਰਪੁਰ ਸਾਹਿਬ ਜਾਣਗੇ, ਉਹਨਾਂ ਤੋਂ ਜਿਹੜੀ 20 ਡਾਲਰ ਲਈ ਜਾਂਦੀ ਹੈ, ਉਹ ਅਜੇ ਬਰਕਰਾਰ ਹੈ। ਪਾਕਿਸਤਾਨ ਸਰਕਾਰ ਤੇ ਗੁਰੂ ਘਰ ਦੀ ਕਮੇਟੀ ਦੇ ਹਵਾਲੇ ਨਾਲ ਇਹ ਗੱਲ ਸਾਹਮਣੇ, ਉਹ ਕਹਿੰਦੇ ਜੀ ਕਿ ਇਹ ਦੁਨੀਆ ਭਰ 'ਚ ਪ੍ਰਚਾਰਿਆ ਜਾਂਦਾ ਸੀ ਕਿ ਪਾਕਿਸਤਾਨ ਸਰਕਾਰ ਜਜ਼ੀਆ ਵਸੂਲਦੀ ਹੈ।